ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜਦੇ ਹੋ ਤੀਰਥ ਵਰਲਡ ਦੇ ਨਾਲ। ਕਹਿੰਦੇ ਕੁਦਰਤ ਪਰੇ ਤੋਂ ਪਰੇ ਪਈ ਆ, ਪਰ ਕੁਦਰਤ ਦੇ ਬਣਾਏ ਜੀਵ ਉਸ ਤੋਂ ਵੀ ਪਰੇ ਪਏ ਨੇ। ਹੁਣ ਇੱਕ ਤੁਸੀਂ ਜੀਵ ਦੇਖੋਗੇ ਇਸ ਵੀਡੀਓ ਦੇ ਵਿੱਚ। ਅਸੀਂ ਪਹਾੜੀ ਦੇ ਉੱਪਰ ਸਿੱਧਾ ਵੀ ਚੜ੍ਹਦੇ ਹਾਂ, ਉਤਰਦੇ ਵੀ ਹਾਂ ਤੇ ਇੱਕ ਰੈਂਪ ਬਣਾ ਕੇ ਵੀ ਪਹਾੜੀਆਂ ਤੇ ਚੜ੍ਹਦੇ ਹਾਂ। ਇੱਕ ਅਜਿਹਾ ਜਾਨਵਰ ਆ ਜੋ ਟੇਢਾ ਹੋ ਕੇ ਚੜ੍ਹਦਾ, ਮੀਨਜ਼ ਆਪਣੇ ਆਪ ਆਪਣੀ ਬਾਡੀ ਨੂੰ ਝੁਕਾ ਕੇ ਚੜ੍ਹਦਾ। ਹੁਣ ਉਹ ਤੁਸੀਂ ਦੇਖਿਓ ਕਿ ਉਹ ਕਿਵੇਂ ਚੜ੍ਹ ਰਿਹਾ, ਇਸ ਵੀਡੀਓ ਵਿੱਚ ਤੁਹਾਨੂੰ ਪਤਾ ਲੱਗੇਗਾ। ਦੇਖੋ ਇਹਨਾਂ ਦਾ ਬੈਲੈਂਸ ਕਿੰਨਾ ਤਕੜਾ, ਆਪਣੇ ਪੈਰਾਂ ਦੀ ਜੋ ਮੂਵਮੈਂਟ ਆ ਉਹਨੂੰ ਕਿਸ ਤਰ੍ਹਾਂ ਇਹ ਇੱਕ ਪਿੱਛੇ ਡੈਮ ਆ, ਡੈਮ ਦੇ ਉੱਪਰ ਚੜ੍ਹ ਰਹੇ ਨੇ। ਇਹ ਸਿੱਧਾ ਨਹੀਂ ਚੜ੍ਹ ਰਹੇ, ਇਸ ਤਰ੍ਹਾਂ ਟੇਢੇ ਹੋ ਕੇ ਚੜ੍ਹ ਰਹੇ। ਆਪਦੇ ਸਰੀਰ ਨੂੰ ਇਹਨਾਂ ਨੇ ਡੈਮ ਵੱਲ ਝੁਕਾਇਆ ਹੋਇਆ ਤੇ ਆਪਣੇ ਜਿਹੜੇ ਪੈਰਾਂ ਦਾ ਪੰਜਾ ਉਹ ਇਸ ਤਰ੍ਹਾਂ ਟੇਢਾ ਕਰਕੇ ਰੱਖਦੇ ਨੇ, ਜਿਸ ਤਰ੍ਹਾਂ ਅਸੀਂ ਆਪਣੇ ਸਕੂਟਰ ਮੋਟਰਸਾਈਕਲ ਨੂੰ ਇਸ ਤਰ੍ਹਾਂ ਟੇਢਾ ਕਰ ਲਈਏ, ਟੇਢਾ ਚੱਲੇ। ਹੁਣ ਤੁਸੀਂ ਦੇਖੋ ਇਹਨਾਂ ਦੀ ਤੁਰਨ ਦੀ ਚਾਲ। ਕਹਿੰਦੇ ਵੀ ਹਿੰਮਤਾਂ ਤੇ ਮਿਹਨਤਾਂ ਰੰਗ ਲਿਆਉਂਦੀਆਂ ਨੇ, ਕੋਸ਼ਿਸ਼ਾਂ ਤੁਹਾਨੂੰ ਤੁਹਾਡੀ ਮੰਜ਼ਿਲ ਦਿੰਦੀਆਂ। ਦੇਖੋ ਇਹਨਾਂ ਦੇ ਪੈਰਾਂ ਦੀ ਬਣਾਵਟ ਵੀ ਉਸ ਤਰ੍ਹਾਂ ਦੀ ਬਣ ਗਈ, ਕਿਉਂਕਿ ਇਹ ਇਹਨਾਂ ਦਾ ਹਰ ਰੋਜ਼ ਦਾ ਕੰਮ ਹੈ। ਇਹ ਉਹਨਾਂ ਡੈਮ ਦੇ ਵਿੱਚ ਜੋ ਜਾਨਵਰਾਂ ਨੇ ਆਪਦੇ ਕੋਈ ਜਾਂ ਚੂਹਿਆਂ ਵਗੈਰਾ ਨੇ ਖੱਡਾਂ ਪਾਈਆਂ ਹੁੰਦੀਆਂ ਜਾਂ ਕਿਸੇ ਹੋਰ ਜਾਨਵਰ ਨੇ, ਉੱਥੇ ਆਪਣਾ ਸ਼ਿਕਾਰ ਲੱਭਣ ਜਾਂਦੇ ਨੇ ਤੇ ਕਾਫੀ ਉਚਾਈ ਤੱਕ ਚਲੇ ਜਾਂਦੇ ਨੇ। ਤੁਸੀਂ ਦੇਖੋ ਉਹਨਾਂ ਦੇ ਪੈਰਾਂ ਦੀ ਬਣਾਵਟ ਦੇਖੋ। ਇਹ ਦੇਖੋ ਤੁਸੀਂ ਕਿ ਜ਼ਮੀਨ ਤੋਂ ਕਿੰਨੇ ਉੱਚੇ ਨੇ ਉਚਾਈ ਤੇ, ਉਹ ਫਿਰ ਵੀ ਆਪਣੇ ਆਪ ਦੇ ਪੈਰਾਂ ਨੂੰ ਬੈਲੈਂਸ ਕਰ ਰਹੇ, ਆਪਣੇ ਕਦਮਾਂ ਨਾਲ ਉਸ ਜ਼ਮੀਨ ਤੇ ਪਕੜ ਬਣਾਈ ਰੱਖਦੇ ਨੇ। ਕਿੰਨਾ ਹੌਸਲਾ, ਕਿੰਨਾ ਜਜ਼ਬਾ। ਇਹ ਦੇਖੋ ਕਿੱਥੇ ਤੱਕ ਚਲੇ ਜਾਂਦੇ ਨੇ। ਤੁਸੀਂ ਪੈਰਾਂ ਦੀ ਬਣਾਵਟ ਦੇਖੋ ਇਹਨਾਂ ਦੀ। ਤੇ ਇਸ ਤਰ੍ਹਾਂ ਚੜ੍ਹਨ ਲਈ ਬਹੁਤ ਜ਼ੋਰ ਦੀ ਲੋੜ ਪੈਂਦੀ ਆ, ਬੈਲੈਂਸ ਵੀ ਬਣਾ ਕੇ ਰੱਖਣਾ। ਅਗਰ ਪੈਰ ਤਿਲਕਿਆ ਤਾਂ ਕਈ 100 ਕਿਲੋਮੀਟਰ, 100 ਫੁੱਟ, ਕਈ 100 ਫੁੱਟ ਥੱਲੇ ਡਿੱਗੇ ਤਾਂ ਹੋ ਸਕਦਾ ਜਾਨ ਵੀ ਜੋਖਮ 'ਚ ਪਾਉਣ, ਪਰ ਆਪਣੇ ਸ਼ਿਕਾਰ ਲਈ, ਆਪਣੇ ਢਿੱਡ ਨੂੰ ਭਰਨ ਲਈ ਇਹ ਜਾਨਵਰ ਰਿਸਕ ਲੈਂਦੇ ਨੇ।
ਦੇਖੋ ਤੁਸੀਂ, ਜੰਪ ਵੀ ਕਰਦੇ ਨੇ। ਇਹਨਾਂ ਨੇ ਆਪਣੇ ਆਪ ਨੂੰ ਇਸ ਪ੍ਰਕਾਰ ਢਾਲ ਲਿਆ ਕਿ ਹਰ ਚੀਜ਼ ਇਹਨਾਂ ਨੇ ਆਪਣੇ ਅਨੁਕੂਲ ਕਰ ਲਈ ਕਿ ਅਸੀਂ ਕਿੱਥੇ ਪੈਰ ਰੱਖਣਾ, ਕਿਸ ਤਰ੍ਹਾਂ ਜਾਣਾ, ਕਿਸ ਤਰ੍ਹਾਂ ਤੁਰਨਾ, ਉਹ ਸਾਰਾ ਇਹਨਾਂ ਨੇ ਆਪਣੇ ਦਿਮਾਗ ਦੇ ਵਿੱਚ ਇੱਕ ਨਕਸ਼ਾ ਬਣਾ ਲਿਆ। ਸੋ ਇਹ ਵੀਡੀਓ ਹੈ ਜੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਜਾਂ ਕੁਝ ਸਿੱਖਿਆ ਮਿਲੀ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।